ਭੈਣ ਨੂੰ ਤੂੰ ਜਾਣਾ ਕਿੱਦਾਂ? ਲੈ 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 ਲੈ।
ਹੁਣ ਤੇ ਚਲੋ SCHOOL 'ਚ ਛੁੱਟੀਆਂ ਪਈਆਂ ਨੇ, ਬੱਚੇ ਘਰੇ ਬੈਠੇ ਨੇ ਜਾਂ ਤੁਸੀਂ ਕਿਤੇ ਘੁੰਮਣ ਗਏ ਹੋਵੋਗੇ, ਪਰ ਆਹ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਇਸ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਦੱਸਿਓ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਕਰਦੇ ਨੇ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਛੋਟਾ ਜਿਹਾ ਬੱਚਾ ਜਦੋਂ SCHOOL ਜਾਂਦਾ ਹੈ ਤਾਂ ਉਹ ਜਿੱਦ ਕਰਨ ਲੱਗ ਪੈਂਦਾ ਹੈ ਕਿ ਮੈਂ SCHOOL ਨਹੀਂ ਜਾਣਾ। ਪਤੰਦਰ ਨੇ ਯੂਨੀਫਾਰਮ ਵੀ ਪਾਈ ਹੁੰਦੀ ਹੈ, ਸ਼ੂਜ਼ ਵੀ ਪਾਏ ਹੁੰਦੇ ਆ। ਘਰ ਦੇ ਉਸ ਨੂੰ ਕਹਿੰਦੇ ਆ ਚੱਲ SCHOOL, ਮੁੰਡਾ ਕਹਿੰਦਾ ਮੈਂ ਨਹੀਂ SCHOOL ਜਾਣਾ। ਬਸ ਫਿਰ ਜਦੋਂ ਗਲੀ 'ਚ ਆ ਰਿਹਾ ਹੁੰਦਾ ਹੈ ਤਾਂ ਪਤੰਦਰ ਨਾਲੀ 'ਚ ਪੈਰ ਪਾਉਣ ਲੱਗ ਪੈਂਦਾ ਹੈ ਤੇ ਫੇਰ ਦੇਖੋ ਪਤੰਦਰ ਕੀ ਹਾਲ ਬਣਾਉਂਦਾ ਹੈ। ਆਓ ਤੁਹਾਡੇ ਨਾਲ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਭੈਣ ਨੂੰ ਤੂੰ ਜਾਣਾ ਕਿੱਦਾਂ? ਲੈ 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 ਲੈ। ਸਕੂਲੇ ਤੇ ਜਾਣਾ ਪੈਣਾ, ਜਿੰਨਾ ਮਰਜ਼ੀ ਲਿਬੜ ਜਾ। ਕੁੜੀ ਆ ਵਾ ਸ਼ਦਾਈ। ਚੱਲ ਚੱਲ, ਸਕੂਲੇ ਜਾਣਾ ਪੈਣਾ ਵਾ। ਚੱਲ ਗਿਆ ਨੀ। ਹਾਏ ਹਾਏ, ਕੁੜੀ ਆ। ਲੈ ਲੈ, ਓਏ ਲੜੀ ਜਾਂਦਾ ਵਾ।
ਹਾਂਜੀ, ਫਿਰ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਬੱਚਿਆਂ ਨੇ ਵੀ ਕਦੀ ਇਵੇਂ ਕੀਤਾ। ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।